ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸਮੇਂ ਹਕੂਮਤ ਜਹਾਂਗੀਰ ਬਾਦਸ਼ਾਹ ਦੀ ਹੈ ਤੇ ਜਹਾਂਗੀਰ ਬਾਦਸ਼ਾਹ ਦਾ ਅਹਿਲਕਾਰ ਵਜ਼ੀਰ ਖਾਂ ਹੋਇਆ ਇੱਕ। ਵਜ਼ੀਰ ਖਾਂ ਜਿਸ ਨੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਇੱਕ ਸਿੱਖ ਦੇ ਪਾਸੋਂ ਸ੍ਰੀ ਸੁਖਮਨੀ ਸਾਹਿਬ ਜੀ ਦੀ ਪਾਵਨ ਬਾਣੀ ਸੁਣੀ ਤੇ ਐਸੀ ਉਸ ਦੀ ਸ਼ਰਧਾ ਬਣੀ ਹੈ ਕਿ ਉਹ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਚਰਨਾਂ ਤੇ ਢਹਿ ਪਿਆ। ਹੋਇਆ ਇਸ ਤਰ੍ਹਾਂ ਕਿ ਵਜ਼ੀਰ ਖਾਂ ਦੇ ਇੱਕ ਸਰੀਰ ਦੇ ਉੱਪਰ ਕਸ਼ਟ ਸੀ, ਉਸ ਨੂੰ ਜਲੋਧਰ ਦਾ ਰੋਗ ਸੀ, ਜਿਸ ਰੋਗ ਦੇ ਇਹ ਲੱਛਣ ਹੁੰਦੇ ਨੇ ਕਿ ਪੇਟ ਦੇ ਵਿੱਚ ਪਾਣੀ ਭਰ ਜਾਂਦਾ ਤੇ ਪੇਟ ਦੇ ਵਿੱਚ ਦਰਦ ਰਹਿੰਦੀ ਹੈ। ਬੜੇ ਉਸ ਨੇ ਉਪਚਾਰ ਕੀਤੇ, ਬੜੇ ਇਲਾਜ ਕਰਵਾਏ, ਪਰ ਕਿਤੋਂ ਵੀ ਆਰਾਮ ਨਹੀਂ ਆ ਰਿਹਾ। ਉਸ ਨੇ ਜਦੋਂ ਆਪਣੇ ਇਸ ਰੋਗ ਦੀ ਨਿਵਰਤੀ ਵਾਸਤੇ ਵੱਡੇ ਵੱਡੇ ਵੈਦ ਵੀ ਸੱਦੇ, ਪਰ ਗੱਲ ਨਾ ਬਣੀ। ਜਦੋਂ ਉਸ ਨੂੰ ਤੰਗੀ ਹੁੰਦੀ ਹੈ, ਇਹ ਦਰਦ ਸ਼ੁਰੂ ਹੁੰਦੀ ਹੈ ਤੇ ਬੜਾ ਤੜਫਦਾ, ਬੜਾ ਵਿਲਕਦਾ, ਪੇਟ ਦੀ ਦਰਦ ਹੀ ਐਸੀ ਹੁੰਦੀ ਹੈ। ਇੱਕ ਦਿਨ ਐਸਾ ਹੋਇਆ ਕਿ ਉਹ ਆਪਣੀ ਡਿਉਢੀ ਦੇ ਵਿੱਚ ਬੈਠਾ ਹੋਇਆ ਸੀ। ਪੁਰਾਤਨ ਸਮਿਆਂ ਦੀ ਜੇ ਗੱਲ ਕਰੀਏ ਨਾ, ਤੇ ਘਰ ਦੇ ਬਾਹਰ-ਬਾਰ ਜਿੱਥੇ ਮੇਨ ਗੇਟ ਹੁੰਦਾ ਹੈ, ਉੱਥੇ ਡਿਉਢੀ ਛੱਤੀ ਹੁੰਦੀ ਸੀ, ਜਿੱਥੋਂ ਬਾਹਰ ਵੀ ਕੋਈ ਆਵੇ ਜਾਵੇ ਤਾਂ ਦਿਸਦਾ ਸੀ ਅਤੇ ਅੰਦਰ ਵਿਹੜੇ ਦਾ ਵੀ, ਪਿੱਛੇ ਘਰ ਦਾ ਵੀ ਧਿਆਨ ਰਹਿੰਦਾ ਸੀ। ਤੇ ਜ਼ਿਆਦਾਤਰ ਲੋਕ ਡਿਉਢੀ ਦੇ ਵਿੱਚ ਦਿਨੇ ਬੈਠਿਆ ਕਰਦੇ ਸਨ। ਇਸੇ ਤਰ੍ਹਾਂ ਇਹ ਵਜ਼ੀਰ ਖਾਂ ਡਿਉਢੀ ਦੇ ਵਿੱਚ ਬੈਠਾ ਹੋਇਆ ਹੈ ਤੇ ਇੱਕ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸਿੱਖ ਜੋ ਰੋਜ਼ਾਨਾ ਆਪਣੇ ਘਰ ਤੋਂ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਜਾਂਦਾ ਹੈ, ਉਸ ਨੂੰ ਸ੍ਰੀ ਸੁਖਮਨੀ ਸਾਹਿਬ ਜੀ ਦੀ ਪਾਵਨ ਬਾਣੀ ਦਾ ਪਾਠ ਜ਼ੁਬਾਨੀ ਯਾਦ ਸੀ। ਜਿਸ ਵੇਲੇ ਉਹ ਸਿੱਖ ਜਾਵੇ ਤੇ ਆਪਣੇ ਮਨ ਦੇ ਵਿੱਚ ਹੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਧਿਆਨ ਧਰ ਲੇ ਤੇ ਉੱਚੀ ਉੱਚੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਪਾਵਨ ਬਾਣੀ ਦਾ ਜਾਪ ਕਰਦਾ ਦਰਸ਼ਨ ਕਰਨ ਵਾਸਤੇ ਜਾਇਆ ਕਰੇ। ਹੋਇਆ ਕੀ ਕਿ ਉਸ ਸਿੱਖ ਦੇ ਲੰਘਦਿਆਂ ਲੰਘਦਿਆਂ ਸ੍ਰੀ ਸੁਖਮਨੀ ਸਾਹਿਬ ਜੀ ਦੀ ਪਾਵਨ ਬਾਣੀ ਦੀਆਂ ਪੰਕਤੀਆਂ, ਪਾਵਨ ਬਾਣੀ ਦੇ ਬੋਲ ਵਜ਼ੀਰ ਖਾਂ ਦੇ ਕੰਨਾਂ ਦੇ ਵਿੱਚ ਪਏ। ਜਦੋਂ ਵਜ਼ੀਰ ਖਾਂ ਦੇ ਕੰਨਾਂ ਦੇ ਵਿੱਚ ਪਾਵਨ ਬਾਣੀ ਦੇ ਬੋਲ ਪਏ, ਸਰਬ ਰੋਗ ਕਾ ਔਖਦ ਨਾਮ, ਕਲਿਆਣ ਰੂਪ ਮੰਗਲ ਗੁਣ ਗਾਮ। ਇਸ ਤਰ੍ਹਾਂ ਇਸ ਨੂੰ ਨਾ ਬੜੀ ਸ਼ਾਂਤੀ ਮਿਲੀ, ਇਹਦੀ ਦਰਦ ਥੋੜ੍ਹੀ ਜਿਹੀ ਇਹਨੂੰ ਇੰਜ ਲੱਗਾ ਜਿੱਦਾਂ ਘਟੀ ਹੈ। ਹੁਣ ਵਜ਼ੀਰ ਖਾਂ ਨੇ ਇਹ ਰੋਜ਼ ਦਾ ਨੇਮ ਬਣਾ ਲਿਆ ਕਿ ਜਦੋਂ ਉਹ ਸਿੱਖ ਲੰਘ ਕੇ ਜਾਣਾ, ਉਦੋਂ ਕੁ ਉਹ ਜਾ ਡਿਉਢੀ ਦੇ ਵਿੱਚ ਬਿਲਕੁਲ ਗੇਟ ਲਾਗੇ ਬਹਿ ਜਿਆ ਕਰੇ। ਇੱਕ ਦਿਨ ਵੇਖ, ਦੋ ਦਿਨ ਵੇਖ, ਉਸ ਨੇ ਇਹ ਪ੍ਰਤੱਖ ਵੇਖ ਲਿਆ ਕਿ ਜੋ ਇਹ ਸਿੱਖ ਕਲਾਮ ਪੜ੍ਹਦਾ, ਇਸ ਦੇ ਸੁਣਨ ਦੇ ਨਾਲ ਮੇਰਾ ਦੁੱਖ ਘਟਦਾ ਹੈ, ਦੂਰ ਹੁੰਦਾ ਹੈ। ਇੱਕ ਦਿਨ ਉਸ ਨੇ ਸਿੱਖ ਨੂੰ ਆਵਾਜ਼ ਮਾਰ ਲਈ, ਆਖਣ ਲੱਗਾ, ਗੁਰਸਿੱਖਾ, ਕਿੱਥੇ ਜਾਨਾ? ਤਾਂ ਉਸ ਨੇ ਆਖਿਆ, ਮੈਂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਜਾਨਾ। ਇਹ ਤੂੰ ਜੋ ਕਲਾਮ ਪੜ੍ਹਦਾ, ਇਹ ਕਿਹੜੀ ਕਲਾਮ ਹੈ? ਆਖਣ ਲੱਗਾ, ਇਹ ਵੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਉਚਾਰਨ ਕੀਤੀ ਬਾਣੀ ਆ, ਸੁਖਮਨੀ ਸਾਹਿਬ ਦੀ ਬਾਣੀ। ਇਸ ਨੂੰ ਸੁੱਖਾਂ ਦੀ ਮਣੀ ਵੀ ਕਹਿੰਦੇ ਨੇ। ਇਹਨੂੰ ਪਿਆਰ ਦੇ ਨਾਲ ਪੜ੍ਹਨ ਦੇ ਨਾਲ, ਸੁਣਨ ਦੇ ਨਾਲ ਦੁੱਖ ਦੂਰ ਹੁੰਦੇ ਨੇ, ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ। ਤਾਂ ਆਖਣ ਲੱਗਾ, ਮੇਰੇ ਤੇ ਕਿਰਪਾ ਕਰ, ਇਹ ਗੱਲ ਤੇਰੀ ਸੱਚੀ ਹੈ। ਜਦੋਂ ਮੈਂ ਇਸ ਪਾਵਨ ਬਾਣੀ ਨੂੰ ਸੁਣਦਾ, ਮੇਰਾ ਵੀ ਇੱਕ ਕਸ਼ਟ ਆ, ਰੋਗ ਆ ਸਰੀਰ ਤੇ, ਉਹ ਮੈਨੂੰ ਲੱਗਦਾ ਜਿੱਦਾਂ ਸ਼ਾਂਤ ਹੋ ਜਾਂਦਾ, ਘਟ ਜਾਂਦਾ। ਮੈਨੂੰ ਇਹ ਪਾਵਨ ਬਾਣੀ ਰੋਜ਼ ਹੀ ਸੁਣਾ ਦਿਆ ਕਰ। ਤੇ ਸਿੱਖ ਬੜਾ ਸ਼ਰਧਾਵਾਨ ਤੇ ਪਿਆਰ ਵਾਲਾ ਸੀ, ਆਖਣ ਲੱਗਾ, ਇਹਦੇ ਨਾਲੋਂ ਮੇਰੇ ਵਾਸਤੇ ਹੋਰ ਵੱਡੀ ਕਿਹੜੀ ਸੇਵਾ ਹੋ ਸਕਦੀ ਕਿ ਕੋਈ ਪਿਆਰ ਵਾਲਾ ਸੁਣਨ ਵਾਲਾ ਹੋਵੇ ਤੇ ਮੈਂ ਸਤਿਗੁਰਾਂ ਦੀ ਬਾਣੀ ਸੁਣਾਵਾਂ। ਉਹ ਸਿੱਖ ਨੇ ਵਜ਼ੀਰ ਖਾਨ ਨੂੰ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਸੁਣਾ ਦਿਆ ਕਰਨਾ ਤੇ ਇਸ ਨੂੰ ਬੜੀ ਇੱਕ ਸਰੀਰ ਦੇ ਤੌਰ ਤੇ ਚੰਗੀ ਸਰਲਤਾ, ਇੱਕ ਰੋਗ ਇਹਦਾ ਘਟਣਾ ਸ਼ੁਰੂ ਹੋ ਗਿਆ, ਰਾਹਤ ਮਹਿਸੂਸ ਹੋਈ। ਸੋ ਇੱਕ ਦਿਨ ਇਹਨੇ ਆਖਿਆ ਕਿ ਜੇ ਸਤਿਗੁਰਾਂ ਦੀ ਬਾਣੀ ਸੁਣਨ ਦੇ ਨਾਲ ਸਰੀਰ ਨੂੰ ਤੰਗੀ ਘਟ ਗਈ ਹੈ ਤੇ ਮੈਂ ਗੁਰਾਂ ਦੇ ਦਰਸ਼ਨ ਕਰਾਂ ਹਾਂ, ਮੈਂ ਸਤਿਗੁਰਾਂ ਕੋਲ ਸਦਾ ਵਾਸਤੇ ਨਾਲੇ ਤੰਦਰੁਸਤੀ ਮੰਗ ਲਾਂਗਾ, ਨਾਲੇ ਮਹਾਰਾਜ ਮੇਰਾ ਜਨਮ ਮਰਨ ਕੱਟ ਦੇਣਗੇ। ਉਹ ਤੇ ਫਿਰ ਸਮਰੱਥ ਨੇ, ਪੂਰਨ ਨੇ। ਤੇ ਸਿੱਖ ਨੂੰ ਆਖਣ ਲੱਗਾ, ਮੈਨੂੰ ਦਰਸ਼ਨ ਤੇ ਕਰਾ ਗੁਰਾਂ ਦੇ, ਮੈਂ ਉਹਨਾਂ ਦੇ ਪਾਸੋਂ ਆਪਣਾ ਰੋਗ ਹੀ ਘਟਾ ਲਵਾਂ। ਤਾਂ ਸਿੱਖ ਨੇ ਆਖਿਆ, ਚੱਲ ਭਾਈ, ਮੈਂ ਤੇ ਜਾਣਾ ਹੀ ਆ, ਤੂੰ ਵੀ ਮੇਰੇ ਨਾਲ ਚੱਲ। ਵਜ਼ੀਰ ਖਾਂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਸ੍ਰੀ ਅੰਮ੍ਰਿਤਸਰ ਸਾਹਿਬ ਆ ਪਹੁੰਚਿਆ ਹੈ। ਦੱਸਦੇ ਨੇ ਕਿ ਉਸ ਵੇਲੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਸਰੋਵਰ ਦੀ ਸੇਵਾ ਕਰਵਾ ਰਹੇ ਨੇ। ਖੁਦ ਸਤਿਕਾਰਯੋਗ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਮਿੱਟੀ ਦੇ ਟੋਕਰੇ ਭਰ ਭਰ ਕੇ ਸਿਰ ਦੇ ਉੱਪਰ ਚੁੱਕ ਕੇ ਨਾਲ ਆਪ ਸੇਵਾ ਕਰ ਰਹੇ ਨੇ, ਨਾਲ ਸੰਗਤਾਂ ਪਾਸੋਂ ਕਰਵਾ ਰਹੇ ਨੇ। ਉਸ ਨੇ ਇਹ ਸਾਰਾ ਕੁਝ ਆਪਣੇ ਅੱਖੀਂ ਤੱਕਿਆ, ਬੜਾ ਨਿਹਾਲ ਹੋਇਆ ਕਿ ਕਿੱਦਾਂ ਸੰਗਤਾਂ ਗੁਰੂ ਘਰ ਦੇ ਵਿੱਚ ਸੇਵਾ ਕਰਦੀਆਂ ਨੇ। ਸੋ ਆਖਣ ਲੱਗਾ, ਸਤਿਗੁਰੂ ਜੀ, ਕਿਰਪਾ ਕਰੋ ਮੇਰੇ ਤੇ, ਮੈਂ ਆਪ ਜੀ ਦੀ ਪਾਵਨ ਬਾਣੀ ਐਸ ਸਿੱਖ ਦੇ ਕੋਲੋਂ ਸੁਣੀ ਹੈ, ਮੇਰਾ ਦੁੱਖ ਘਟਿਆ ਮਹਾਰਾਜ, ਮੇਰਾ ਸਦਾ ਵਾਸਤੇ ਦੁੱਖ ਦੂਰ ਕਰ ਦਿਓ। ਹੁਣ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਉਸ ਵਜ਼ੀਰ ਖਾਨ ਨੂੰ ਆਖਿਆ ਕਿ ਉਹ ਵੇਖੋ ਸਾਹਮਣੇ ਸਤਿਕਾਰਯੋਗ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਸੇਵਾ ਕਰ ਰਹੇ ਨੇ, ਜਾਓ ਉਹਨਾਂ ਨੂੰ ਆਖੋ ਕਿ ਤੁਹਾਡਾ ਦੁੱਖ ਦੂਰ ਕਰ ਦੇਣ, ਉਹ ਕਰ ਦੇਣਗੇ। ਜਿਸ ਵੇਲੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਬਾਬਾ ਬੁੱਢਾ ਜੀ ਵੱਲ ਭੇਜਿਆ ਤੇ ਬਾਬਾ ਬੁੱਢਾ ਜੀ ਸੇਵਾ ਕਰ ਰਹੇ ਸਨ, ਉਹ ਤੇ ਸਿਰ ਤੇ ਟੋਕਰੇ ਚੁੱਕ ਕੇ ਲੈ ਕੇ ਜਾ ਰਹੇ ਸਨ। ਇਹ ਜਾ ਕੇ ਆਖੇ ਕਿ ਮੇਰੇ ਤੇ ਕਿਰਪਾ ਕਰੋ, ਮੇਰਾ ਦੁੱਖ ਦੂਰ ਕਰ ਦਿਓ। ਤੇ ਬਾਬਾ ਬੁੱਢਾ ਜੀ ਆਪਣੀ ਸੇਵਾ ਵਿੱਚ ਲੱਗੇ ਨੇ, ਉਹ ਧਿਆਨ ਨਾ ਦੇਣ। ਹੁਣ ਗੁਰੂ ਦੀ ਤੇ ਸਿੱਖ ਦੀ ਰਮਜ ਇੱਕ ਹੀ ਹੁੰਦੀ ਹੈ। ਉਹ ਇਸ ਦੀ ਪਰਖ ਕਰਨਾ ਚਾਹੁੰਦੇ ਸਨ ਕਿ ਇਹ ਬਾਦਸ਼ਾਹ ਜਹਾਂਗੀਰ ਦਾ ਅਹਿਲਕਾਰ ਆ ਵਜ਼ੀਰ ਖਾਂ, ਇਹ ਕਿੰਨੀ ਕੁ ਨਿਮਰਤਾ ਲੈ ਕੇ ਆਇਆ, ਇਹਨੂੰ ਮੰਗਣ ਦੀ ਜਾਚ ਵੀ ਹੈ ਕਿ ਨਹੀਂ। ਤਾਂ ਉਹ ਪ੍ਰੀਖਿਆ ਦੇ ਵਿੱਚ ਵਜ਼ੀਰ ਖਾਂ ਸਫਲ ਹੋ ਗਿਆ, ਕਿਉਂਕਿ ਬਾਣੀ ਨਾਲ ਹਿਰਦਾ ਨਿਰਮਲ ਹੋ ਚੁੱਕਾ ਸੀ। ਬਾਬਾ ਬੁੱਢਾ ਜੀ ਨੇ ਧਿਆਨ ਨਾ ਦਿੱਤਾ, ਇਹ ਫੇਰ ਪਿੱਛੇ ਹੋ ਕੇ ਖਲੋ ਗਿਆ। ਪਰ ਇਸ ਨੂੰ ਭਰੋਸਾ ਸੀ ਕਿ ਹੁਣ ਮੇਰੀ ਗੱਲ ਬਣ ਜਾਣੀ ਹੈ। ਇਹਨੇ ਫੇਰ ਜਦੋਂ ਬਾਬਾ ਜੀ ਟੋਕਰਾ ਸਿਰ ਤੇ ਲੈ ਕੇ ਆਏ, ਆਖ ਦਿੱਤਾ, ਮੇਰਾ ਦੁੱਖ ਦੂਰ ਕਰ ਦਿਓ, ਮੈਨੂੰ ਤੁਹਾਡੇ ਕੋਲ ਭੇਜਿਆ। ਤੇ ਜਦੋਂ ਫੇਰ ਨਾ ਧਿਆਨ ਦਿੱਤਾ, ਬਾਬਾ ਜੀ ਫੇਰ ਚਲ ਗਏ। ਤੇ ਤੀਜੀ ਵਾਰ ਫੇਰ ਜਦੋਂ ਕੋਲ ਆਏ ਨੇ, ਫੇਰ ਆਖਤਾ, ਮੇਰਾ ਦੁੱਖ ਦੂਰ ਕਰ ਦਿਓ। ਤਾਂ ਹੁਣ ਸਤਿਕਾਰਯੋਗ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਨੇ ਆਖਿਆ, ਕੀ ਦੁੱਖ ਹੈ ਤੈਨੂੰ? ਆਖਣ ਲੱਗਾ, ਜੀ ਮੈਨੂੰ ਜਲੋਧਰ ਦਾ ਰੋਗ, ਮੇਰੇ ਪੇਟ ਦੇ ਵਿੱਚ ਪਾਣੀ ਭਰਿਆ। ਤਾਂ ਬਾਬਾ ਬੁੱਢਾ ਜੀ ਨੇ ਜੋ ਟੋਕਰਾ ਚੁੱਕਿਆ ਸੀ ਨਾ, ਇਸ ਨੂੰ ਵਗਾ ਕੇ ਵਜ਼ੀਰ ਖਾਂ ਦੇ ਪੇਟ ਦੇ ਉੱਪਰ ਮਾਰਿਆ, ਜਿਸ ਦੇ ਨਾਲ ਇਹਦਾ ਪੇਟ ਦਾ ਸਾਰਾ ਪਾਣੀ ਬਾਹਰ ਨਿਕਲ ਗਿਆ, ਇਹਦਾ ਤਨ ਅਰੋਗ ਹੋ ਗਿਆ, ਇਸ ਦੀ ਤਕਲੀਫ ਸਦਾ ਵਾਸਤੇ ਦੂਰ ਹੋ ਗਈ ਹੈ। ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਚਰਨਾਂ ਤੇ ਜਾ ਕੇ ਸਤਿਗੁਰਾਂ ਦਾ ਕੀਤਾ ਧੰਨਵਾਦ।
ਆਖਣ ਲੱਗੇ, ਸਤਿਗੁਰੂ ਜੀ, ਜੋ ਲੈਣ ਵਾਸਤੇ ਆਇਆ ਸਾਂ ਉਹ ਤੇ ਮਿਲ ਗਿਆ, ਹੁਣ ਅੱਗੇ ਵਾਸਤੇ ਕਿਰਪਾ ਕਰੋ ਮਹਾਰਾਜ, ਸਿੱਖ ਵੀ ਬਣਾ ਲਓ ਤੇ ਮੇਰਾ ਜਨਮ ਮਰਨ ਵੀ ਕੱਟ ਦਿਓ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਇਸ ਤਰ੍ਹਾਂ ਇਹ ਬਚਨ ਵੀ ਕਰ ਦਿੱਤਾ ਕਿ ਜੋ ਸ੍ਰੀ ਸੁਖਮਨੀ ਸਾਹਿਬ ਜੀ ਦੀ ਪਾਵਨ ਬਾਣੀ ਦਾ ਜਾਪ ਸ਼ਰਧਾ ਦੇ ਨਾਲ ਪੜ੍ਹੇਗਾ, ਜੋ ਪ੍ਰੇਮ ਦੇ ਨਾਲ ਸੁਣੇਗਾ, ਉਹਦੇ ਇਸ ਤਰ੍ਹਾਂ ਦੁੱਖ ਤੇ ਰੋਗ ਵੀ ਕੱਟੇ ਜਾਣਗੇ। ਸੋ ਅੱਜ ਵੀ ਸਤਿਗੁਰਾਂ ਦੀ ਪਾਵਨ ਬਾਣੀ ਦਾ ਜਾਪ ਜੋ ਗੁਰਮੁਖ ਪਰਿਵਾਰ ਕਰਦੇ ਨੇ ਭਾਈ, ਉਹਨਾਂ ਘਰਾਂ ਵਿੱਚ ਕੋਈ ਦੁੱਖ ਤਕਲੀਫ ਮਹਾਰਾਜ ਨਹੀਂ ਆਉਣ ਦਿੰਦੇ। ਇਹ ਗੁਰੂ ਦੀ ਮਹਿਮਾ, ਗੁਰੂ ਦੀ ਵਡਿਆਈ ਹੈ। ਸੋ ਜੇ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਆਪਣੇ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਦੱਸੋ। ਸੋ ਜਿਨ੍ਹਾਂ ਗੁਰਮੁਖਾਂ ਨੇ ਸਾਡਾ ਯੂਟਿਊਬ ਚੈਨਲ bhai manjit singh ji sadhpur vale ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਜ਼ਰੂਰ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।